ਕਣਕ ਦੇ ਸੀਜ਼ਨ ਦੇ ਵਿੱਚ ਕਦੇ ਕੋਈ ਇਲੈਕਸ਼ਨ ਨਹੀਂ ਆਇਆ, ਪਰ ਇਹ ਸਰਕਾਰ ਨੇ ਧੱਜੀਆਂ ਉਡਾਤੀਆਂ। ਜਦੋਂ ਕਿ ਕੋਈ ਇਲੈਕਸ਼ਨ ਆਉਂਦਾ, ਉਦੋਂ 15 ਦਿਨ ਪਹਿਲਾਂ ਨੋਟਿਸ ਲਾਉਣਾ ਪੈਂਦਾ। ਇਹ ਪਰਸੋਂ ਨੋਟਿਸ ਲੱਗਾ, ਕੱਲ੍ਹ ਚੋਣ ਕਰਾਤੀ ਤੇ ਆਪਦੇ ਆਪ ਹੀ ਜਿਹੜੇ 10 ਬੰਦਿਆਂ ਦੀ ਚੋਣ ਕਰਕੇ ਉਹ ਚਲੇ ਗਏ।
ਅਸੀਂ ਸਟੇਟੀ ਮੈਂਬਰ ਆ, ਸਾਨੂੰ ਨਹੀਂ ਦੱਸਿਆ।
ਇਹ ਤੁਹਾਨੂੰ ਵੀ ਨਹੀਂ ਪਤਾ?
ਸਾਨੂੰ ਨਹੀਂ ਪਤਾ, ਸਾਨੂੰ ਤਾਂ ਕੱਲ੍ਹ ਪਤਾ ਲੱਗਾ ਸੁਬਾਹ ਇਲੈਕਸ਼ਨ।
ਸਾਡੇ ਮੈਂਬਰਾਂ ਤੱਕ ਨੂੰ ਨਹੀਂ ਪਤਾ ਲੱਗਿਆ ਕਿ ਇਲੈਕਸ਼ਨ ਹੋ ਰਿਹਾ?
ਸਾਨੂੰ ਨਹੀਂ ਪਤਾ, ਨਾ ਪ੍ਰਧਾਨ ਨੂੰ, ਹਾਂ, ਨਾ ਪ੍ਰਧਾਨ ਨੂੰ ਪਤਾ ਲੱਗਾ।
ਉਹ ਜਿਹੜੀ ਕੱਲ ਦੀ ਚੋਣ ਸਿਰਫ ਆਮ ਆਦਮੀ ਪਾਰਟੀ ਨੂੰ ਪਤਾ ਸੀਗਾ?
ਹਾਂਜੀ, ਉਹਨਾਂ ਨੂੰ ਹੀ ਪਤਾ ਸੀ।
ਅਕਾਲੀ, ਕਾਂਗਰਸੀ, ਬੀਜੇਪੀ ਕਿਸੇ ਨੂੰ ਨਹੀਂ ਪਤਾ?
ਨਹੀਂ ਜੀ, ਨਹੀਂ ਜੀ, ਨਾ ਕਿਸੇ ਨੂੰ ਨਹੀਂ ਪਤਾ।
ਕੱਲ੍ਹ ਇੱਥੇ ਸੀਗਾ ਮੇਰੇ 100-150 ਬੰਦਾ ਪੁਲਿਸ ਦਾ ਸੀ, ਮੁਲਾਜ਼ਮ ਸੀ ਜਾਂ ਲੇਡੀ ਸੀਗਾ 20-25। ਉਹਨਾਂ ਨੇ ਕਿਸੇ ਹੀ ਬੰਦੇ ਨੂੰ ਕੋਈ ਨੇੜੇ ਨਹੀਂ ਖੰਘਣ ਦਿੱਤਾ। ਘਰਾਂ ਤੋਂ ਬੰਦੇ ਲਿਆ ਕੇ ਕੋਟਕਪੂਰੇ ਕਰ ਕੁਰ ਕੇ ਪਤਾ ਨਹੀਂ ਕੀਤਾ ਕਿ ਡੁਪਲੀਕੇਟ ਕੀਤਾ। ਜੇ ਚੋਣ ਹੁੰਦੀ, ਇਹਨਾਂ ਚੋਂ ਤਿੰਨ ਬੰਦੇ ਮੈਂ ਜਿੱਤਣ ਨਹੀਂ ਸੀ ਦਿੰਦੇ। ਸਾਡਾ ਜਿਹੜਾ ਗਰੁੱਪ ਕਹਿ ਲਓ ਜਾਂ ਸਾਡੀ ਕਾਂਗਰਸ ਪਾਰਟੀ ਕਹਿ ਲਓ, ਤਿੰਨ ਬੰਦੇ ਵੀ ਜਿੱਤ ਨਹੀਂ ਸੀ ਸਕਦੇ ਜੇ ਇਲੈਕਸ਼ਨ ਸਹੀ ਹੁੰਦਾ। ਅਸੀਂ ਇਹਨਾਂ ਨੂੰ ਹੁਣ ਵੀ ਕਹਿੰਦੇ ਹਾਂ, ਸਰਕਾਰ ਇਹਨਾਂ ਦੀ ਆ, ਚੋਣ ਕਰਾਉਣ 11 ਬੰਦਿਆਂ ਦੀ ਤੇ ਫਿਰ ਮੈਂ ਵੇਖੂ ਕਿੰਨੇ ਜਿੱਤਦੇ ਆ। ਸੀਐਮ ਦੀ ਗੱਲ ਕਹੀ ਆ, ਉਹਨੂੰ ਤਾਂ ਨੱਚਣਾ ਆਉਂਦਾ ਜਾ ਕੇ ਦਿੱਲੀ, ਉਹ ਤੇ ਹੋਰ ਉਹਨੂੰ ਕੁਛ ਨਹੀਂ ਆਉਂਦਾ। ਨੱਚ ਜ਼ਰੂਰ ਲੈਂਦਾ, ਨੱਚਣਾ ਉਹਨੂੰ ਬਹੁਤ ਆਉਂਦਾ, ਭੰਗੜਾ ਬਹੁਤ ਦੱਬ ਕੇ ਕੇਜਰੀਵਾਲ ਨੂੰ ਖੁਸ਼ ਕਰੇ ਆ, ਪੰਜਾਬ ਦੀ ਜਨਤਾ ਭਾਵੇਂ ਬੜੇ ਤੇ ਜਾਵੇ।
ਤੁਹਾਡੇ ਕੋਲੇ ਜਾਂ ਹੋਰ ਕਿਸੇ ਪਾਰਟੀ ਕੋਲੇ ਉਮੀਦਵਾਰ ਹੈ ਨਹੀਂ ਸੀਗੇ ਜਿਹੜੇ ਕਿਸੇ ਹੋਰ ਨੇ ਕਾਗਜ਼ ਨਹੀਂ ਭਰੇ ਜਾਂ ਕੀ ਹੋਰ ਗੱਲਬਾਤ ਨਹੀਂ ਹੋਈ ਇੱਥੇ?
ਇੱਥੇ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ। ਇਲੈਕਸ਼ਨ ਦੀ ਇੱਕ ਮਹੀਨਾ ਪਹਿਲਾਂ ਤਿਆਰੀ ਹੁੰਦੀ ਆ, 20 ਦਿਨ ਪਹਿਲਾਂ ਤਿਆਰੀ ਹੁੰਦੀ ਆ। ਉਹ ਵੋਟਰਾਂ ਨੂੰ ਜਾ ਕੇ ਕਹਿੰਦਾ, ਵੋਟਰ ਤਿਆਰ ਹੁੰਦੇ ਆ, ਫਿਰ ਉਹ ਤਿਆਰੀ ਹੁੰਦੀ ਆ। ਐ ਥੋੜ੍ਹਾ ਕਿ ਤਿਆਰੀ ਹੁੰਦੀ ਆ ਵੀ ਇੱਕ ਦਿਨ ਪਹਿਲਾਂ ਇਲੈਕਸ਼ਨ ਦੱਸ ਦਿਓ, ਉਹਦੀ ਚੋਣ ਕਰਾ ਦਿਓ, ਇਹ ਕੋਈ ਗੱਲ ਨਹੀਂ।
ਸਾਰਾ ਕੁਝ ਹੈ, ਪਹਿਲਾਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ, ਤੁਹਾਡੇ ਤੋਂ ਹੀ ਸਿੱਖਿਆ ਕਹਿੰਦੇ ਅਸੀਂ।
ਜੇ ਇੰਨੇ ਬੰਦੇ ਖੜੇ ਆ, ਸਾਡੀ ਚੋਣ ਹੋਈ ਸੀ ਪਿਛਲੀ ਵਾਰ, ਜੇ ਇੱਕ ਵੀ ਦੋ ਮੁਲਾਜ਼ਮਾਂ ਤੋਂ ਵੱਧ ਕੋਈ ਪੁਲਿਸ ਦਾ ਇੱਥੇ ਆਇਆ ਹੋਵੇ, ਦੋ ਮੁਲਾਜ਼ਮਾਂ ਦੀ ਡਿਊਟੀ ਲੱਗਦੀ ਹੁੰਦੀ ਹੈ, ਤੇ ਇਹਨਾਂ ਦੀ ਕੱਲ੍ਹ ਟਰੱਕ ਭਰ ਕੇ ਪੁਲਿਸ ਦਾ ਆਇਆ ਸੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਸਰਕਾਰ ਬਣਾਉਣ ਤੋਂ ਪਹਿਲਾਂ ਅਕਸਰ ਗੱਲਾਂ ਕਰਦੀ ਸੀ ਆਮ ਆਦਮੀ ਪਾਰਟੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ, ਸਾਡੇ ਰਾਜ ਦੇ ਵਿੱਚ ਸਾਰਾ ਕੁਝ ਅੱਖਾਂ ਸਾਹਮਣੇ ਸਾਫ਼ ਸੁਥਰੇ ਤਰੀਕੇ ਨਾਲ ਹੋਇਆ ਕਰੂਗਾ। ਗੱਲ ਕਰ ਲਈਏ, ਚਾਹੇ ਉਹ ਚੋਣਾਂ ਹੋਣ, ਚਾਹੇ ਉਹ ਪੁਰਾਣੀਆਂ ਸਰਕਾਰਾਂ ਦੀ ਘਪਲੇਬਾਜ਼ੀ ਹੋਵੇ, ਉਹ ਸਾਰਿਆਂ ਉੱਤੇ ਸਵਾਲ ਖੜੇ ਕਰਦੀ ਰਹੀ ਹੈ। ਉਸ ਤੋਂ ਬਾਅਦ ਸਰਕਾਰ ਦੇ ਵਿੱਚ ਆਉਂਦੀ ਹੈ। ਪਰ ਵਾਪਰ ਕੀ ਰਿਹਾ? ਆਮ ਆਦਮੀ ਪਾਰਟੀ ਇਲੈਕਸ਼ਨ ਵੀ ਕਰਵਾਉਂਦੀ ਹੈ, ਖੁਦ ਹੀ ਜਿੱਤਦੀ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਵਿਰੋਧੀ ਧਿਰ ਜਿੱਥੇ ਹੋਵੇ ਹੀ ਨਾ, ਉਹਨਾਂ ਨੂੰ ਦੱਸਿਆ ਹੀ ਨਾ, ਪਤਾ ਹੀ ਨਾ ਲੱਗੇ, ਤੇ ਉੱਥੇ ਤਾਂ ਫਿਰ ਜਿੱਤਣਾ ਲਾਜ਼ਮੀ। ਅਸੀਂ ਇਸ ਵਕਤ ਖੜੇ ਹਾਂ ਲੋਹਗੜ੍ਹ, ਧਰਮਕੋਟ ਹਲਕਾ ਦੇ ਪਿੰਡ ਲੋਹਗੜ੍ਹ ਵਿਖੇ, ਜਿੱਥੇ ਸੁਸਾਇਟੀ ਦੀਆਂ ਚੋਣਾਂ ਸੀਗੀਆਂ। ਅਕਸਰ ਤੁਸੀਂ ਦੇਖਿਆ ਹੋਊਗਾ ਕਿ ਸੁਸਾਇਟੀ ਦੀਆਂ ਚੋਣਾਂ ਤੋਂ ਇੱਕ ਹਫ਼ਤਾ ਪਹਿਲਾਂ ਜਿਹੜਾ ਨੋਟਿਸ ਲਾਉਣਾ ਹੁੰਦਾ ਕਿ ਭਾਈ ਇਸ ਦਿਨ ਨੂੰ ਚੋਣ ਹੈ, ਆਪਣੇ ਆਪਣੇ ਉਮੀਦਵਾਰ ਨੇ ਜਿਹੜੇ ਉਹ ਸਾਰੇ ਤਿਆਰ ਕਰ ਲਵੋ, ਕਾਗਜ਼ ਭਰ ਦੇਵੋ। ਪਰ ਇੱਥੇ ਕੀ ਵਾਪਰਿਆ ਕਿ ਇੱਕ ਦਿਨ ਪਹਿਲਾਂ ਨੋਟਿਸ ਲਾਏ ਜਾਂਦੇ ਆ, ਉਸ ਤੋਂ ਬਾਅਦ ਜਦੋਂ ਉਮੀਦਵਾਰ ਹੋਰ ਹੈ ਹੀ ਨਹੀਂ ਕੋਈ, ਜਿੱਤਣਾ ਤਾਂ ਫਿਰ ਲਾਜ਼ਮੀ ਹੈ। ਸਾਰਾ ਕੁਝ ਵਾਪਰਿਆ। ਸਾਡੇ ਨਾਲ ਇੱਥੇ ਲੋਹਗੜ੍ਹ ਪਿੰਡ ਤੋਂ ਤੁਸੀਂ ਜਾਣਦੇ ਹੋਵੋਗੇ ਸੁਖਜੀਤ ਸਿੰਘ ਕਾਕਾ ਲੋਹਗੜ੍ਹ, ਸਾਬਕਾ ਐਮਐਲਏ ਕਾਂਗਰਸ ਤੋਂ ਨੇ, ਉਹ ਵੀ ਇੱਥੇ ਮੌਜੂਦ ਨੇ। ਤਾਂ ਆਸੇ-ਪਾਸੇ ਪਿੰਡ ਵਾਸੀ ਵੀ ਨੇ। ਕੀ ਕੁਝ ਵਾਪਰਿਆ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਾਡੇ ਕੋਆਪਰੇਟਿਵ ਸੁਸਾਇਟੀ ਦੀ ਚੋਣ ਹੋਈ ਆ ਕੱਲ੍ਹ 21 ਤਰੀਕ ਨੂੰ, ਜਿਹੜੀ 21 ਤਰੀਕ ਨੂੰ ਨਾਮਜ਼ਦਗੀਆਂ ਸੀ ਤੇ 22 ਨੂੰ ਇਹਦੀ ਚੋਣ ਹੋਣੀ ਸੀਗੀ।
ਜੀ। ਜੀ।
ਪਰ ਸਾਨੂੰ ਜਿਹੜਾ ਹੈਗਾ 2-3 ਦਿਨ ਪਹਿਲਾਂ ਪਤਾ ਲੱਗਾ ਸੀਗਾ। ਅਸੀਂ ਉਹਦੇ ਸਾਨੂੰ ਉਹ ਯਾਰ ਜਿਹੜਾ ਧਰਮਕੋਟ ਆ, ਉਹ ਸਾਡੇ ਕੋਲੇ ਆਇਆ ਸੀਗਾ ਕਿਤੇ, ਸਾਨੂੰ ਦੱਸ ਕੇ ਗਿਆ ਵੀ ਚੋਣ ਹੈਗੀ ਆ।
ਜੀ, ਜੀ।
ਤੇ ਮੈਂ ਕਿਹਾ ਵੀ ਚੋਣ ਤੁਸੀਂ ਬਹੁਤ ਘੱਟ ਰੱਖੀ ਆ, ਕਿ ਅੱਜ ਜਿਹੜਾ ਵਾਢੀ ਦਾ ਟਾਈਮ ਆ, ਮਸ਼ੀਨਾਂ ਚੱਲੀ ਜਾਂਦੀਆਂ।
ਜੀ।
ਕੱਲ੍ਹ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 20 ਮਸ਼ੀਨਾਂ ਚੱਲ ਰਹੀਆਂ ਸੀ।
ਜੀ।
ਜਿਹੜੀ ਕਣਕ ਟਰਾਲੀਆਂ ਲੈ ਕੇ ਵੀ ਜ਼ਿਮੀਂਦਾਰ ਗਏ ਸੀ, ਤੂੜੀ ਵੀ ਬਣਾ ਰਹੇ ਆ, ਸਾਰਾ ਕੁਝ ਕਰ ਰਹੇ ਆ।
ਜੀ।
ਕੋਈ ਵੀ ਜ਼ਿਮੀਂਦਾਰ ਵਿਹਲਾ ਨਹੀਂ ਗਾ। ਪਹਿਲਾਂ ਕੋਈ ਵੀ ਇਲੈਕਸ਼ਨ ਹੁੰਦਾ ਹੈਗਾ, ਉਹ ਇਹ ਤੇ ਸੋਚਿਆ ਜਾਂਦਾ ਵੀ ਕੋਈ ਵਾਢੀ ਤਾਂ ਨਹੀਂ ਗੀ। ਇਲੈਕਸ਼ਨ ਦੇ ਕਣਕ ਦੇ ਸੀਜ਼ਨ ਦੇ ਵਿੱਚ ਕਦੇ ਕੋਈ ਇਲੈਕਸ਼ਨ ਨਹੀਂ ਆਇਆ।
ਜੀ।
ਪਰ ਇਹ ਸਰਕਾਰ ਨੇ ਧੱਜੀਆਂ ਉਡਾਤੀਆਂ। ਇਹਨਾਂ ਨੇ ਦੇਖਿਆ ਵੀ ਹੁਣ ਜਿਹੜਾ ਮੌਕਾ ਹੈ ਸਾਡਾ ਕਿ ਲੋਕ ਕੰਮ ਕਾਰ 'ਚ ਲੱਗੇ ਆ, ਸਾਨੂੰ ਵਿਹਲ ਆ, ਚੁੱਪ ਕਰਕੇ ਇਲੈਕਸ਼ਨ ਕਰਾ ਦਈਏ।
ਜੀ,
ਕੱਲ੍ਹ ਇੱਥੇ ਸੀਗਾ ਮੇਰੇ 100-150 ਬੰਦਾ ਪੁਲਿਸ ਦਾ ਸੀ ਮੁਲਾਜ਼ਮ ਅਸੀਂ ਜਾਂ ਲੇਡੀ ਸੀਗਾ 20-25।
ਜੀ,
ਉਹਨਾਂ ਨੇ ਕਿਸੇ ਹੀ ਬੰਦੇ ਨੂੰ ਕੋਈ ਪਾਰਲਰੇ ਨਹੀਂ ਖੰਘਣ ਦਿੱਤਾ।
ਠੀਕ ਹੈ ਜੀ।
ਘਰਾਂ ਤੋਂ ਬੰਦੇ ਲਿਆ ਕੇ ਕੋਟਕਪੂਰੇ ਕਰ ਕੁਰ ਕੇ ਪਤਾ ਨਹੀਂ ਕੀਤਾ ਕਿ ਡੁਪਲੀਕੇਟ ਕੀਤਾ, ਜਦੋਂ ਕਿ ਇਹਨੂੰ ਪਤਾ ਹੀ ਨਹੀਂ।
ਜੀ,
ਪਰ ਅਸੀਂ ਇਹਦੇ ਸੰਬੰਧ 'ਚ ਜਿਹੜੇ DR, JR, AR, FCI ਸਾਰਿਆਂ ਨੂੰ ਜਿਹੜਾ ਸਾਰਿਆਂ ਨੂੰ ਜਿਹੜੇ ਅਸੀਂ ਆ ਉਹਦੇ ਆਈਡੀਆ ਹੀ ਮੇਲਾ ਕੱਢ ਗਏ।
ਜੀ, ਜੀ।
ਮੇਲਾ ਕੱਢਿਆ ਸੀ ਵੀ ਜਿਹੜਾ ਸਾਡਾ ਸੀਜ਼ਨ ਦਾ ਟਾਈਮ ਆ, ਸਾਨੂੰ ਪਤਾ ਲੱਗਾ ਵੀ ਇਲੈਕਸ਼ਨ ਜਿਹੜਾ ਸਾਨੂੰ ਦੱਸਿਆ ਨਹੀਂ ਗਿਆ। ਜਦੋਂ ਕਿ ਕੋਈ ਇਲੈਕਸ਼ਨ ਆਉਂਦਾ, ਉਦੋਂ 15 ਦਿਨ ਪਹਿਲਾਂ ਨੋਟਿਸ ਲਾਉਣਾ ਪੈਂਦਾ।
ਜੀ।
ਪਰ ਅਸੀਂ 3 ਦਿਨ ਪਹਿਲਾਂ ਉਹਦੀ ਫੋਟੋ ਵੀ ਖਿੱਚੀ ਆ ਸਾਰੀ, ਉਹਦੇ 'ਚ ਕੋਈ ਨੋਟਿਸ ਨਹੀਂ ਲੱਗਾ।
ਠੀਕ ਹੈ, ਮਤਲਬ 3 ਦਿਨ ਪਹਿਲਾਂ ਇੱਥੇ ਕੋਈ ਨੋਟਿਸ ਮੌਜੂਦ ਨਹੀਂ ਸੀ।
ਹਾਂ, ਇਹ ਪਰਸੋਂ ਨੋਟਿਸ ਲੱਗਾ, ਕੱਲ੍ਹ ਚੋਣ ਕਰਾਤੀ।
ਜੀ, ਠੀਕ ਹੈ।
ਤੇ ਆਪਦੇ ਆਪ ਹੀ ਜਿਹੜੇ 10 ਬੰਦਿਆਂ ਦੀ ਚੋਣ ਕਰਕੇ ਉਹ ਚਲੇ ਗਏ ਆ। ਜਦੋਂ ਕਿ ਅਸੀਂ ਇਹ ਦਾਅਵੇ ਨਾਲ ਕਹਿ ਸਕਦੇ ਆ, ਜੇ ਚੋਣ ਹੁੰਦੀ ਇਹਦਾ ਚੋਂ 3 ਬੰਦੇ ਜਿੱਤਣ ਨਹੀਂ ਸੀ ਦਿੰਦੇ। ਸਾਡਾ ਜਿਹੜਾ ਗਰੁੱਪ ਕਹਿ ਲਓ ਜਾਂ ਸਾਡੀ ਕਾਂਗਰਸ ਪਾਰਟੀ ਕਹਿ ਲਓ, 3 ਬੰਦੇ ਵੀ ਜਿੱਤ ਨਹੀਂ ਸੀ ਸਕਦੇ ਜੇ ਇਲੈਕਸ਼ਨ ਸਹੀ ਹੁੰਦਾ।
ਠੀਕ ਹੈ ਜੀ।
ਪਰ ਇਹਨਾਂ ਨੇ ਜਿਹੜਾ ਦਿਨੇ ਆ ਕੇ ਚੋਰ ਚਪੱਟੇ ਕਰਕੇ, ਚੋਰੀ ਕਰਕੇ ਤੇ ਇਲੈਕਸ਼ਨ ਦਾ ਕਰਾ ਕੇ ਚਲੇ ਗਏ। ਅਸੀਂ ਇਹ ਪੰਜਾਬ ਸਰਕਾਰ ਨੂੰ ਪੁੱਛਦੇ ਆ ਬਈ ਇਹ ਕਹਿੰਦੇ ਹੁੰਦੇ ਸੀ ਕੋਈ ਗਲਤ ਕੰਮ ਨਹੀਂ ਹੋਊਗਾ, ਕੀ ਇਹ ਗਲਤ ਕੰਮ ਨਹੀਂ?
ਜੀ,
ਇਲੈਕਸ਼ਨ ਮੇਰੇ ਦੱਸਿਆ ਕਰਾਉਣਾ, ਪਰ ਜਿਹੜਾ ਕੁਛ ਇਹ ਹੋਇਆ ਬਿਲਕੁਲ ਗਲਤ ਹੋਇਆ। ਇਹਨੂੰ ਅਸੀਂ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ।
ਜੀ।
ਤੇ ਸਾਨੂੰ ਉਮੀਦ ਹੈ, ਅੱਗੇ ਵੀ ਸਾਡੇ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਸੀਗੇ, ਉਹਦੇ ਵਿੱਚ ਵੀ ਸਾਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਤੋਂ ਜਾ ਕੇ ਬਹੁਤ ਰਾਹਤ ਮਿਲੀ ਆ।
ਜੀ।
ਤੇ ਸਾਨੂੰ ਹੁਣ ਵੀ ਆਸ ਆ, ਇਹ ਜਿਹੜੀ ਕਮੇਟੀ ਰਹੀ ਦੀ ਕਿ ਸਾਨੂੰ ਜਿਹੜਾ ਹਾਈ ਕੋਰਟ ਜਿਹੜਾ ਸਾਨੂੰ ਜਿਹੜਾ ਨਿਆਂ ਦੇਊਗਾ।
ਜੀ, ਕੀ ਲੱਗਦਾ ਕਿ ਤੁਹਾਡੇ ਕੋਲੇ ਜਾਂ ਹੋਰ ਕਿਸੇ ਪਾਰਟੀ ਕੋਲੇ ਉਮੀਦਵਾਰ ਹੈ ਨਹੀਂ ਸੀਗੇ ਜਿਹੜੇ ਕਿਸੇ ਹੋਰ ਨੇ ਕਾਗਜ਼ ਨਹੀਂ ਭਰੇ ਜਾਂ ਕੀ ਹੋਰ ਗੱਲਬਾਤ ਨਹੀਂ ਹੋਈ ਇੱਥੇ?
ਇੱਥੇ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ, ਕਿਸੇ ਨੂੰ ਵੀ ਨਹੀਂ।
ਜੀ।
ਆਪਾਂ ਨੂੰ ਪਤਾ ਕੋਈ ਵੀ ਇਲੈਕਸ਼ਨ ਲੜਦਾ, ਇਲੈਕਸ਼ਨ ਦੀ ਇੱਕ ਮਹੀਨਾ ਪਹਿਲਾਂ ਤਿਆਰੀ ਹੁੰਦੀ ਆ, 20 ਦਿਨ ਪਹਿਲਾਂ ਤਿਆਰੀ ਹੁੰਦੀ ਆ।
ਜੀ।
ਉਹ ਵੋਟਰਾਂ ਨੂੰ ਜਾ ਕੇ ਕਹਿੰਦਾ, ਵੋਟਰ ਤਿਆਰ ਹੁੰਦੇ ਆ, ਫਿਰ ਉਹ ਤਿਆਰੀ ਹੁੰਦੀ ਆ। ਐ ਥੋੜ੍ਹਾ ਕਿ ਤਿਆਰੀ ਹੁੰਦੀ ਆ ਵੀ ਇੱਕ ਦਿਨ ਪਹਿਲਾਂ ਇਲੈਕਸ਼ਨ ਦੱਸ ਦਿਓ, ਉਹਦੀ ਚੋਣ ਕਰਾ ਦਿਓ, ਇਹ ਕੋਈ ਗੱਲਾਂ ਨਹੀਂ।
ਹੁਣ ਸਾਰੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਨੇ?
ਸਾਰੇ 10 ਦੇ 10।
ਸਾਰੇ ਉਹ ਜਿੱਤ ਗਏ?
ਹਾਂ, 11 ਬੰਦੇ ਬਣਦੇ ਸੀ, ਉਹ ਚੋਂ 10 ਬੰਦੇ ਦੀ ਚੋਣ ਹੋਈ।
ਪਰ ਇਹ ਕਿਵੇਂ ਲੱਗਦਾ ਕਿ ਜਿਹੜਾ ਇਲੈਕਸ਼ਨ ਕਰਵਾਉਣਾ ਕਿਉਂ ਜ਼ਰੂਰੀ ਸੀਗਾ ਜੇਕਰ ਆਪਦੇ ਹੀ ਬਣਾਉਣੇ ਸੀਗੇ? ਇਲੈਕਸ਼ਨ ਤਾਂ ਹੁੰਦਾ ਕਿ ਜੇਕਰ ਕੋਈ ਟੱਕਰ ਦੇਵੇ ਸਾਹਮਣੇ, ਮਤਲਬ ਕੋਈ ਹੋਵੇ ਕੈਂਡੀਡੇਟ ਹੋਰ ਕਿਸੇ ਪਾਰਟੀ ਦਾ ਹੋਵੇ, ਉਹਨੂੰ ਇਲੈਕਸ਼ਨ ਕਹਿੰਦੇ ਆ। ਫਿਰ ਇਹ ਇਲੈਕਸ਼ਨ ਕਿਉਂ ਕਰਵਾਇਆ ਗਿਆ?
ਇਹ ਇਲੈਕਸ਼ਨ ਜਿਹੜਾ ਇੱਕ ਕਾਨੂੰਨੀ ਕਾਰਵਾਈ ਤਾਂ ਕਰਨੀ ਪੈਂਦੀ ਆ।
ਜੀ।
ਉਹਦੇ ਵਿੱਚ ਇਹਨਾਂ ਨੂੰ ਕਰਨਾ ਹੀ ਪੈਣਾ ਸੀ ਇਹਦਾ। ਇਹ ਕਰਕੇ ਆਪਦੇ ਹੀ ਜਿਹੜੇ ਆਪੇ ਮੱਥਾ ਟੇਕਦੀ, ਆਪੇ ਮੁੜ ਸੁਹਾਗਲ, ਉਹ ਸਾਰਾ ਕੁਝ ਆਪ ਹੀ ਕਰ ਗਏ ਆ।
ਮਤਲਬ ਪ੍ਰੋਪਰ ਸਾਰਾ ਕੁਝ ਦਿਖਾਇਆ ਉਵੇਂ ਕਿ ਹਾਂ ਇਲੈਕਸ਼ਨ ਹੋ ਰਿਹਾ, ਪਰ ਉਮੀਦਵਾਰ ਆਪਣੇ ਨੇ ਸਾਰੇ।
ਹਾਂ, ਇਲੈਕਸ਼ਨ ਸਾਰਾ ਕੁਝ ਦਿਖਾਇਆ ਗਿਆ, ਸਾਰਾ ਕੁਝ ਕਰਕੇ ਉਮੀਦਵਾਰ ਆਪਦੇ ਚੁਣੇ ਗਏ। ਮੈਂ ਉਹ ਟਾਈਮ ਦੇ ਉੱਤੇ AR ਨੂੰ ਵੀ ਫੋਨ ਲਾਇਆ ਜੋ ਇਲੈਕਸ਼ਨ ਹੋ ਰਿਹਾ ਸੀ, DR ਸਾਹਿਬ ਨੂੰ ਵੀ ਲਾਇਆ, ਕਿਸੇ ਨੇ ਸਾਡੀ ਕੋਈ ਗੱਲ ਜਿਹੜੀ ਸੁਣੀ ਨਹੀਂ।
ਜੀ। ਕੋਈ ਗੱਲ ਨਹੀਂ ਸੁਣੀ।
ਹਾਂ,
ਤੇ ਕੀ ਲੱਗਦਾ ਜੇਕਰ ਇਲੈਕਸ਼ਨ ਹੁੰਦਾ ਫਿਰ ਕੀ ਕੀ ਨਤੀਜਾ ਹੋਣਾ ਸੀਗਾ ਜੀ ਇੱਥੇ?
ਇਲੈਕਸ਼ਨ ਦਾ ਖੜੇ ਸਾਹਮਣੇ ਪੁੱਛ ਲਓ ਤੁਸੀਂ।
ਇਹ ਤੁਹਾਡੇ ਉਮੀਦਵਾਰ ਨੇ ਜਾਂ ਜਿਨ੍ਹਾਂ ਇਹਨਾਂ ਨੇ ਬਣਨਾ ਸੀਗਾ? ਕਿਵੇਂ ਦੇਖਦੇ ਹੋ ਬਾਈ ਜੀ, ਕੀ ਮਤਲਬ ਵਾਪਰਿਆ ਕੱਲ? ਪਹਿਲੀ ਗੱਲ ਤਾਂ ਜਿਹੜਾ ਕੱਲ ਇਲੈਕਸ਼ਨ ਹੋਇਆ ਉਹਦੇ ਬਾਰੇ ਕੀ ਹੈ ਤੁਹਾਡਾ? ਤੁਸੀਂ ਸੀਗੇ ਇੱਥੇ?
ਅਸੀਂ ਸਟੇਟੀ ਮੈਂਬਰ ਆ, ਸਾਨੂੰ ਨਹੀਂ ਦੱਸਿਆ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਕੱਲ੍ਹ ਪਤਾ ਲੱਗਾ ਸੁਬਾਹ ਇਲੈਕਸ਼ਨ।
ਤੁਹਾਨੂੰ ਵੀ ਨਹੀਂ ਪਤਾ? ਹੂੰ ਹੂੰ ਸਾਡੇ ਮੈਂਬਰਾਂ ਤੱਕ ਨੂੰ ਨਹੀਂ ਪਤਾ ਲੱਗਿਆ ਕਿ ਇਲੈਕਸ਼ਨ ਹੋ ਰਿਹਾ?
ਸਾਨੂੰ ਨਹੀਂ ਪਤਾ, ਨਾ ਪ੍ਰਧਾਨ ਨੂੰ, ਹਾਂ ਨਾ ਪ੍ਰਧਾਨ ਨੂੰ ਪਤਾ ਲੱਗਾ, ਪ੍ਰਧਾਨ ਨੂੰ ਨਹੀਂ ਪਤਾ।
ਅੱਛਾ, ਪ੍ਰਧਾਨ ਨੂੰ ਵੀ ਨਹੀਂ ਪਤਾ। ਠੀਕ ਹੈ। ਤੇ ਅੱਗੇ ਤਾਂ ਪਤਾ ਲੱਗਦਾ ਹੋਣਾ, ਇਹਨਾਂ ਚੋਣਾਂ ਤੋਂ ਪਹਿਲਾਂ ਪਤਾ ਲੱਗਦਾ ਸੀ ਤੁਹਾਨੂੰ?
ਹਾਂ, ਪਹਿਲਾਂ ਤਾਂ ਪਤਾ ਲੱਗਦਾ, ਪਹਿਲਾਂ ਹਫ਼ਤਾ 10 ਦਿਨ ਪਹਿਲਾਂ ਪਤਾ ਲੱਗਦਾ ਵੀ ਇਲੈਕਸ਼ਨ ਆ ਹੁਣ।
ਹੂੰ
ਹਾਂ, ਕੱਲ੍ਹ ਨਹੀਂ ਸਾਨੂੰ ਪਤਾ ਲੱਗਾ, ਕੱਲ੍ਹ ਤਾਂ ਸਾਨੂੰ 8 ਕੁ ਵਜੇ ਪਤਾ ਲੱਗਾ ਸੁਬਾਹ। ਹਾਂ, ਸਵੇਰੇ ਇਲੈਕਸ਼ਨ।
ਸਵੇਰੇ ਪਤਾ ਲੱਗਿਆ। ਉਹਨੇ ਸਮੇਂ ਵਿੱਚ ਤਾਂ ਤਿਆਰੀ ਕਰਨੀ, ਕਾਗਜ਼ ਤਿਆਰ ਕਰਨੇ, ਉਹ ਮੁਸ਼ਕਲ ਹੋ ਜਾਂਦਾ।
ਹਾਂ, ਉਹਨੇ ਤਾਂ ਹਾਂ ਨਹੀਂ, ਉਹਨਾਂ ਤੱਕ ਨਹੀਂ।
ਪਹਿਲਾਂ ਮਤਲਬ ਪਿੰਡ ਦੇ ਵਿੱਚ ਭਣਕ ਵੀ ਨਹੀਂ ਲੱਗਣ ਦਿੱਤੀ ਕਿਸੇ ਨੂੰ?
ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਾ, ਕੱਲ੍ਹ ਸੁਬਾਹ 7-8 ਵਜੇ ਪਤਾ ਲੱਗਾ।
ਨਹੀਂ ਹੈ। ਹਾਂ ਹਾਂ, ਇਸੇ ਤਰੀਕੇ ਨਾਲ ਇਹ ਜੀ ਕੀ ਵਾਪਰਿਆ ਕੱਲ ਸਾਰਾ?
ਬਸ ਇਹੀ ਕੁਛ ਹੀ ਹੈ ਜੀ, ਜਿਹੜਾ ਕੁਛ ਇਹਨਾਂ ਨੇ ਦੱਸਿਆ ਇਵੇਂ ਵਾਪਰਿਆ।
ਹੂੰ
ਇਹਨਾਂ ਨੇ ਕਿਸੇ ਨੂੰ ਨਹੀਂ ਕੁਛ ਵੀ ਦੱਸਿਆ, ਬਸ ਸਿੱਧਾ ਇਲੈਕਸ਼ਨ ਵਾਲੇ ਪਾਸੇ ਆਪਦੇ ਬੰਦੇ ਤਿਆਰ ਕਰਕੇ ਤੇ ਆਪਦੇ ਮੈਂਬਰ ਬਣਾ ਲਏ ਇਹਨਾਂ ਨੇ।
ਹੂੰ
ਹਾਂਜੀ,
ਕਿਵੇਂ ਦੇਖਦੇ ਹੋ ਕਿ ਅਕਸਰ ਆਪਾਂ ਦੇਖਦੇ ਹਾਂ ਵੱਡੀਆਂ ਚੋਣਾਂ, ਕੋਈ MLA ਬਣਨਾ ਜਾਂ MP ਬਣਨਾ, ਉਹਦੇ ਵਿੱਚ ਤੇ ਆਪਾਂ ਸੁਣਿਆ ਕਿ ਘਪਲੇਬਾਜ਼ੀ ਜਾਂ ਕੁਝ ਹੋਰ ਹੋ ਜਾਂਦਾ, ਮਤਲਬ ਆ ਛੋਟੇ ਛੋਟੇ ਇਲੈਕਸ਼ਨਾਂ ਦੇ ਵਿੱਚ ਵੀ ਸਰਕਾਰਾਂ ਇਹ ਕੁਝ ਕਰਨ ਲੱਗੀ।
ਧੱਕੇਸ਼ਾਹੀ ਹੈ ਜੀ ਸਾਰੇ। ਅੱਗੇ ਸਰਪੰਚੀ 'ਚ ਵੀ ਕੀਤੀ ਆ, ਹੁਣ ਵੀ ਇਹ ਕੁਛ ਹੀ ਚੱਲਿਆ।
ਹੂੰ ਸਰਪੰਚੀ ਵੇਲੇ ਕੀ ਵਾਪਰਿਆ ਸੀ?
ਹਾਂਜੀ। ਸਰਪੰਚੀ ਮੌਕੇ ਵੀ ਸਾਰਿਆਂ ਦੇ ਕਾਗਜ਼ ਰੱਦ ਕਰਵਾਤੇ ਸੀਗੇ, ਕਿਸੇ ਨੂੰ ਕਰਨੀ ਨਹੀਂ ਸੀ ਦਿੱਤੇ ਦਾਖਲ।
ਜੀ।
ਉਹ ਕੁਛ ਹੀ ਹੁਣ ਕੀਤਾ ਇਹਨਾਂ ਨੇ।
ਉਹੀ ਕੁਝ ਹੁਣ ਕੀਤਾ।
ਹਾਂਜੀ।
ਹਾਂ, ਤੁਹਾਡੇ ਮੈਂਬਰ ਪੂਰੇ ਸੀਗੇ?
ਹਾਂਜੀ ਹਾਂ, ਸਾਡੇ ਕੋਲ ਮੈਂਬਰ ਸਾਰੇ ਵਾਧੂ ਖੜ੍ਹੇ ਆ।
ਵਾਧੂ ਖੜੇ ਆ।
ਹਾਂਜੀ, ਜਿੰਨੇ ਮਰਜ਼ੀ ਅਸੀਂ ਇਹਨਾਂ 'ਚੋਂ ਖੜ੍ਹਾ ਲਈਏ।
ਹਾਂ ਹੂੰ, ਪਰ ਪਤਾ ਨਹੀਂ ਤੁਹਾਨੂੰ ਲੱਗਣ ਦਿੱਤਾ।
ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ।
ਹਾਂ, ਇਹ ਹੈ।
ਹਾਂਜੀ।
ਹਾਂ, ਅੱਛਾ, ਕਿਵੇਂ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਇਹਨਾਂ ਨਾਲ ਕਿ ਵੱਡੇ ਇਲੈਕਸ਼ਨਾਂ ਦੇ ਵਿੱਚ ਮੰਨਿਆ, ਪਰ ਆਹ ਛੋਟੇ ਇਲੈਕਸ਼ਨਾਂ ਦੇ ਵਿੱਚ ਕਿ ਕਿੱਡਾ ਕੁ ਵੱਡਾ ਇਲੈਕਸ਼ਨ ਆ ਜਾਂ ਕੀ ਇਹਦੇ ਨਾਲ ਕਿਸੇ ਦਾ ਫਾਇਦਾ ਨੁਕਸਾਨ ਹੋ ਜਾਊਗਾ, ਵੀ ਇਹਨਾਂ ਵਿੱਚ ਵੀ ਆਹ ਕੁਝ ਚੱਲਣ ਲੱਗ ਗਿਆ ਜੀ।
ਦੇਖੋ, ਤੁਹਾਨੂੰ ਦੱਸ ਸਾਡੇ ਪਹਿਲਾਂ ਬਲਦੇਵ ਸਿੰਘ ਨੇ ਦੱਸਿਆ ਵੀ ਸਰਪੰਚੀ ਦੀ ਚੋਣ 'ਚ, ਪੰਚਾਇਤ ਦੇ ਚੋਣਾਂ 'ਚ ਵੀ ਇਹ ਕੁਝ ਹੋਇਆ। ਉਹਦੇ ਵਿੱਚ ਵੀ ਜਿਹੜਾ ਸਾਡਾ ਜਿਹੜਾ ਇੱਕ ਸਰਪੰਚ ਦੇ ਕਾਗਜ਼ ਦਾਖਲ ਹੋਏ ਸੀਗੇ ਤੇ 6 ਮੈਂਬਰਾਂ ਦੇ ਹੋਏ ਸੀ।
ਜੀ।
ਤਿੰਨਾਂ ਮੈਂਬਰਾਂ ਦੇ ਇਹਨਾਂ ਨੇ ਜ਼ਬਰਦਸਤੀ ਉਹਨਾਂ ਤੋਂ ਪਹਿਲਾਂ ਖੋਲ੍ਹ ਗਿਆ ਸੀ, ਨਹੀਂ ਦਾਖਲ ਹੋਣ ਦਿੱਤੇ।
ਹੂੰ।
ਪਰ ਉਹ ਜਿਹੜੇ ਸੱਤਾਂ ਮੈਂਬਰਾਂ ਦੇ ਸਰਪੰਚ ਤੇ ਸਾਡੇ 6 ਮੈਂਬਰਾਂ ਦੇ ਕਾਗਜ਼ ਸੀ, ਸੱਤਾਂ ਦੇ ਰੱਦ ਕਰਤੇ।
ਜੀ।
ਰੱਦ ਕਰਕੇ ਇਹਨਾਂ ਨੇ ਆਪਦਾ ਸਰਪੰਚ ਆਪਦੇ ਮੈਂਬਰ ਬਣਾ ਲਏ।
ਹੂੰ।
ਉਸ ਤੋਂ ਮਗਰੋਂ ਅਸੀਂ ਉਹਨੂੰ ਜਿਹੜਾ DC ਸਾਹਿਬ ਦੇ ਉਹਦੀ ਜਿਹੜੀ ਆ ਪਟੀਸ਼ਨ ਪਾਈ ਹੋਈ ਆ, ਉਹ ਮੇਰੇ ਖਿਆਲ ਐਸਡੀਐਮ ਸਾਹਿਬ ਦੇ ਸੁਣਵਾਈ ਹੁੰਦੀ ਉਹਦੀ।
ਹੂੰ। ਹੂੰ।
ਪਰ ਜੋ ਕੁਛ ਇਹਨਾਂ ਨੇ ਪੰਚਾਇਤ ਇਲੈਕਸ਼ਨ 'ਚ ਕੀਤਾ ਉਹੀ ਇੱਥੇ ਕੀਤਾ। ਇਹ ਤੋਂ ਪਹਿਲਾਂ ਉਹਨਾਂ ਨੇ ਉਸ ਤੋਂ ਮਗਰੋਂ ਮਿਊਨਿਸਪਲ ਕਮੇਟੀ ਵੀ ਪੰਚਾਇਤ ਇਲੈਕਸ਼ਨ ਤੋਂ ਮਗਰੋਂ ਉਹੀ ਕੀਤਾ ਸੀ।
ਹੂੰ। ਜੇ ਇਹਨਾਂ ਦੇ ਬੰਦੇ ਇੱਕ ਗੱਲ ਹੋਰ ਕਹਿ ਦਿੰਦੇ ਕਿ ਜਿਹੜਾ ਸਾਰਾ ਕੁਝ ਹੈ ਪਹਿਲਾਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ, ਤੁਹਾਡੇ ਤੋਂ ਹੀ ਸਿੱਖਿਆ ਕਹਿੰਦੇ ਅਸੀਂ।
ਜੇ ਇੰਨੇ ਬੰਦੇ ਖੜ੍ਹੇ ਆ, ਸਾਡੀ ਚੋਣ ਹੋਈ ਸੀ ਪਿਛਲੀ ਵਾਰ, ਜੇ ਇੱਕ ਵੀ ਦੋ ਮੁਲਾਜ਼ਮਾਂ ਤੋਂ ਵੱਧ ਕੋਈ ਪੁਲਿਸ ਦਾ ਇੱਥੇ ਆਇਆ ਹੋਵੇ, ਦੋ ਮੁਲਾਜ਼ਮਾਂ ਦੀ ਡਿਊਟੀ ਲੱਗਦੀ ਹੁੰਦੀ ਹੈ, ਤੇ ਇਹਨਾਂ ਦੀ ਗੱਲ ਟਰੱਕ ਭਰ ਕੇ ਪੁਲਿਸ ਦਾ ਆਇਆ ਸੀ।
ਹੂੰ। ਜੀ। ਹੂੰ। ਹੂੰ।
ਅਸੀਂ ਕਦੇ ਖੁੱਲ੍ਹੇ ਆਮ ਚੈਲੰਜ ਕੀਤਾ ਸੀ, ਖੁੱਲ੍ਹੇ ਆਮ ਕਾਗਜ਼ ਭਰੇ ਆ।
ਹੂੰ।
ਅਸੀਂ ਇਹਨਾਂ ਨੂੰ ਹੁਣ ਵੀ ਕਹਿੰਦੇ ਆ, ਸਰਕਾਰ ਇਹਨਾਂ ਦੀ ਆ, ਚੋਣ ਕਰਾਉਣ 11 ਬੰਦਿਆਂ ਦੀ, ਤੇ ਫਿਰ ਮੈਂ ਵੇਖੂ ਕਿੰਨੇ ਜਾਂਦੇ ਆ।
ਹੂੰ। ਜੀ। ਹੂੰ।
ਅਸੀਂ ਚੈਲੰਜ ਕਰਦੇ ਇਹਨਾਂ ਨੂੰ ਸਰਕਾਰ ਦੇ ਵਿੱਚ। ਇੱਥੋਂ ਦਾ ਵਿਧਾਇਕ, ਇੱਥੋਂ ਦੇ ਜਿਹੜਾ ਅੱਜ ਦਾ CM ਆ ਜਿਹੜਾ ਬਗੈਰ ਤਰਬੱਲਾ ਤੋਂ ਉਹਨਾਂ ਕੋਲ ਕੁਛ ਨਹੀਂ।
ਹੂੰ।
ਅੱਜ ਜਿਹੜਾ ਦੇਖਿਆ ਸਕੂਲਾਂ 'ਚ ਵੀ ਤੁਹਾਨੂੰ ਦਿਖਾਉਂਦੇ ਆ ਗਿਆ ਜੋ ਕਿ ਸਕੂਲਾਂ 'ਚ ਕੀਤਾ ਇਹਨਾਂ ਨੇ।
ਹੂੰ। ਹੂੰ। ਅੱਛਾ, CM ਇੱਕ ਗੱਲ ਕਰਦੇ ਸਰ ਕਿ ਜਿਹੜੀ ਸਾਡੀ ਸਰਕਾਰ ਹੈ ਉਹ ਪਾਰਦਰਸ਼ਤਾ ਦੇ ਨਾਲ ਇਲੈਕਸ਼ਨ ਕਰਵਾਉਂਦੀ ਹੈ, ਸਾਰਾ ਕੁਝ ਲੋਕਾਂ ਦੇ ਸਾਹਮਣੇ ਹੁੰਦਾ, ਵੀ ਇੱਦਾਂ ਦਾ ਕੋਈ ਸਾਡੀ ਸਰਕਾਰ ਵਿੱਚ ਹੋਊਗਾ ਨਹੀਂ। ਪਰ ਇਹ ਕੀ ਲੱਗਦਾ ਕਿ ਪਹਿਲਾਂ ਗੱਲਾਂ ਹੋਰ ਸੀਗੀਆਂ?
ਪਾਰਦਰਸ਼ਕ ਇਲੈਕਸ਼ਨ ਤਾਂ ਹੋਇਆ ਨਹੀਂ ਕੋਈ ਨਾ ਕਰਾਇਆ।
ਜੀ।
ਸਾਰਿਆਂ ਤੁਹਾਨੂੰ ਪਤਾ ਕਿੱਥੇ ਕਿੱਥੇ ਲੜਾਈ ਝਗੜੇ ਹੋਏ ਆ, ਫਾਈਲਾਂ ਖੋਹ ਖੋਹ ਕੇ ਪਾੜ ਪੂੜ ਕੇ ਸੁੱਟੀਆਂ ਗਈਆਂ, ਰੱਦ ਕੀਤੇ ਗਏ ਆ।
ਜੀ।
ਉਹ ਤਾਂ ਜਿਹੜਾ ਹੈਗਾ ਇਹਨਾਂ ਜੋ ਕੁਛ ਕੀਤਾ ਲੋਕਾਂ ਦੇ ਸਾਹਮਣੇ ਆ। ਪਰ ਜਿੱਥੋਂ ਤੱਕ CM ਦੀ ਗੱਲ ਕਹੀ ਆ, ਉਹਨੂੰ ਤਾਂ ਨੱਚਣਾ ਆਉਂਦਾ ਜਾ ਕੇ ਦਿੱਲੀ, ਉਹ ਤੇ ਹੋਰ ਉਹਨੂੰ ਕੁਛ ਨਹੀਂ ਆਉਂਦਾ। ਨੱਚ ਜ਼ਰੂਰ ਲੈਂਦਾ, ਨੱਚਣਾ ਉਹਨੂੰ ਬਹੁਤ ਆਉਂਦਾ, ਭੰਗੜਾ ਬਹੁਤਾ ਦੱਬ ਕੇ ਉਹਦੀ ਜੇ ਮੈਸੇਜ ਵੀ ਹੋਵੇ ਨਾਲ ਤੇ ਉਹ ਦੋਨੇ ਜਾਣੇ ਨੱਚ ਕੇ ਜ਼ਰੂਰ ਆਏ ਆ ਉੱਥੇ, ਕੇਜਰੀਵਾਲ ਨੂੰ ਖੁਸ਼ ਕਰਕੇ ਆਏ, ਕੇਜਰੀਵਾਲ ਨੂੰ ਖੁਸ਼ ਕਰੇ ਆ।
ਹੂੰ। ਹੂੰ।
ਪੰਜਾਬ ਦੀ ਜਨਤਾ ਭਾਵੇਂ ਬੜੇ ਤੇ ਜਾਵੇ ਕਿਵੇਂ ਮਰਜ਼ੀ ਹੋਵੇ, ਸਾਨੂੰ ਪਤਾ ਸਾਡੇ ਪੰਜਾਬ ਦਾ ਹਾਲਾਤ ਕੀ ਬਣੇ ਆ।
ਹੂੰ।
ਸਾਡੇ ਘੱਟੋ ਘੱਟ 5000 5-4000 ਏਕੜ ਜਿਹੜਾ ਕਣਕ ਸੜ ਕੇ ਸੁਆਹ ਹੋ ਗਈ।
ਜੀ।
ਪਟਵਾਰੀ ਸਾਥ ਹੀ ਲਈ ਹਾਲਤ ਹੀ। ਇਹ ਕਹਿੰਦਾ ਉਹਦਾ ਮੁਆਵਜ਼ਾ ਪਹਿਲਾਂ ਦੇਊਗਾ, ਕਹਿੰਦੀ ਫਸਲ ਬੜੀ ਦਾ ਮੈਂ ਪਹਿਲਾਂ ਮੁਆਵਜ਼ਾ ਦੇਊਗਾ। ਅੱਜ ਕਿੱਥੇ ਕਿੱਥੋਂ ਗਿਆ?
ਇਹ ਤਾਂ ਕਹਿੰਦੇ ਸੀਗੇ ਕਿ ਬੱਕਰੀ ਦਾ ਤੇ ਮੁਰਗੀ ਦਾ ਵੀ ਦਿਆ ਕਰਾਂਗੇ।
ਮੈਂ ਜੀ ਬੱਕਰੀ ਦੇ ਮੁਰਗੀ ਦਾ ਕੀ, ਕਿੱਲੇ ਸੜ ਸੜ ਕੇ ਸੁਆਹ ਹੋ ਗਏ ਆ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਿਵੇਂ ਜੀ ਉਹਦੀ 60-60 ਹਜ਼ਾਰ ਕਿੱਲੇ ਦੀ ਕਣਕ ਸੀ, ਇੱਕ ਇੱਕ ਕਿੱਲੇ ਚੋਂ 60,000 ਦੀ ਕਣਕ ਸੀ।
ਹੂੰ ਜੀ। ਹੂੰ। ਤੇ ਜਿਹੜਾ ਤੁਹਾਡਾ ਪਿੰਡ ਆ ਸਾਰਾ ਜਿੱਥੇ ਚੋਣ ਹੋਈ ਆ, ਉਹ ਸਹਿਮਤ ਹੈ ਇਸ ਚੋਣ ਦੇ ਨਾਲ?
ਮੈਂ ਕਿਹਾ ਜੀ ਸਾਹਿਬ ਛੱਡ ਗਏ, ਅਸੀਂ ਕਹਿੰਦੇ ਜ਼ੋਰ ਦਾ ਕਰਕੇ ਵਿਖਾਓ, ਸਰਪੰਚੀ ਦੀ ਵੀ ਕਰਾਓ ਲਓ।
ਹੂੰ ਹੂੰ ਹੂੰ
ਇਹਨਾਂ ਦੀ ਸਰਕਾਰ ਦਾ ਨਿਰਪੱਖ ਚੋਣ ਕਰਾ ਲੈਣ, ਜੇ ਬਣ ਕੇ ਵੇਖੋ ਕਿਤੇ ਜਿੱਤ ਕੇ ਆਉਂਦੇ ਆ।
ਹੂੰ ਹੂੰ ਹੂੰ।
ਮੈਂ ਚੈਲੰਜ ਕਰਦਾ ਵਿਧਾਇਕ ਨੂੰ ਵੀ, ਇੱਥੋਂ ਦੇ ਬਹੁਤ ਬੜਾ ਨੂੰ ਵੀ।
ਲੱਗਦਾ ਕਰਵਾਉਣਗੇ? ਹਾਂ, ਲੱਗਦਾ ਕਰਵਾਉਣਗੇ ਚੋਣ?
ਕਰਾਉਣੀ ਕਿਹਦੇ ਆ ਕਿ ਟੋਲਾ ਕਰਾਉਣੀ ਉਹਦੀ ਅੱਧਾ ਕਰਤੂਤਾਂ ਕਿਉਂ ਕਰਦੇ?
ਹੂੰ ਹੂੰ। ਅੱਛਾ, ਪ੍ਰਸ਼ਾਸਨ ਦੀ ਗੱਲ ਕਰੀਏ ਵੀ ਜਿਹੜਾ ਕੁਝ ਵਾਪਰਿਆ, ਪ੍ਰਸ਼ਾਸਨ ਨੂੰ ਇਹ ਕੁਝ ਪਤਾ ਨਹੀਂ? ਜਿਹੜਾ ਹੁਣ ਤੁਸੀਂ ਗੱਲਬਾਤ ਤਾਂ ਉਹਨਾਂ ਨਾਲ ਹੀ ਕਰੋਗੇ।
ਨਹੀਂ ਜੀ,
ਹਾਂ
ਦੇਖੋ ਜੀ, ਸਾਰੇ ਹਾਲਾਤ ਜਿਹੜੇ ਅੱਜ ਪੰਜਾਬ ਦੇ ਬਣ ਚੁੱਕੇ ਆ, ਪੰਜਾਬ ਦੇ ਮੁੱਖ ਮੰਤਰੀ ਨੂੰ, ਦਿੱਲੀ ਦੇ ਨੇ ਕੇਜਰੀਵਾਲ, ਉਹਨਾਂ ਨੂੰ ਸਾਰਾ ਕੁਝ ਚੱਲਣਾ ਬਈ ਜੇ ਅਸੀਂ ਕੋਈ ਪੰਚਾਇਤਾਂ ਬਣਾ ਲਾਂਗੇ, ਜੇ ਅਸੀਂ ਕੋਈ ਸੁਸਾਇਟੀਆਂ ਦੇ ਪ੍ਰਧਾਨ ਬਣਾ ਲਾਂਗੇ, ਉਹ ਬਣਾ ਲਾਂਗੇ, ਉਹ ਨਹੀਂ ਸਾਡਾ ਜਿਹੜਾ ਇਲੈਕਸ਼ਨ ਨਹੀਂ ਜਿੱਤਿਆ ਜਾਂਦਾ।
ਜੀ।
ਇਸ ਕਰਕੇ ਜਿਹੜਾ ਉਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ, ਆਪਦੇ ਜਿਹੜੇ ਆ ਇੱਕ ਕਹਿ ਲਈਏ ਪਰਦੇ ਤਾਂ ਕਰ ਲਓ
ਹੂੰ
ਵੀ ਸਾਡੇ ਲੋਕ ਲਾਲ ਆ, ਲੋਕ ਬਿਲਕੁਲ ਸਾਥ ਛੱਡ ਚੁੱਕੇ ਆ।
ਜੀ, ਬਿਲਕੁਲ। ਤੇ ਗੱਲਬਾਤ ਹੋਰ ਵੀ ਕਰ ਲੈਂਦੇ ਆ ਬਾਈ, ਜਿਹੜਾ ਇਲੈਕਸ਼ਨ ਹੋਇਆ ਕੱਲ, ਸਹਿਮਤ ਆ ਪਿੰਡ ਉਹਦੇ ਨਾਲ?
ਨਹੀਂ ਜੀ, ਬਿਲਕੁਲ ਸਹਿਮਤ ਨਹੀਂ ਗਾ ਜੀ।
ਹਾਂ, ਨਹੀਂ ਸਹਿਮਤ?
ਨਹੀਂ ਸਹਿਮਤ।
ਕੀ ਵਾਪਰਿਆ, ਕੀ ਕੀ ਕੁਝ ਹੋਇਆ ਇੱਥੇ ਫਿਰ ਕੱਲ?
ਕੋਈ 15 ਦਿਨ ਪਹਿਲਾਂ ਨੋਟਿਸ ਲੱਗਦੇ ਹੁੰਦੇ ਸੁਸਾਇਟੀ ਦੇ ਵਿੱਚ, ਇਹਨਾਂ ਨੇ ਤਾਂ ਪਰਸੋਂ ਰਾਤ ਨੂੰ ਸ਼ਾਮ ਨੂੰ ਨੋਟਿਸ ਲਾਤੇ ਅਤੇ ਕੱਲ੍ਹ ਇਲੈਕਸ਼ਨ ਕਰਵਾ ਤਾ।
ਹੂੰ ਜੀ। ਹੂੰ। ਕੱਲ ਇਲੈਕਸ਼ਨ ਕਰਵਾਤੇ।
ਹਾਂਜੀ।
ਹੂੰ, ਤੁਹਾਨੂੰ ਇਲੈਕਸ਼ਨ ਵੇਲੇ ਪਤਾ ਲੱਗਿਆ ਤਾਂ ਹੋ ਰਹੀ ਸੀ?
ਹਾਂਜੀ ਜੀ, ਕੱਲ੍ਹ ਪਤਾ ਲੱਗਾ ਸਾਨੂੰ ਤਾਂ ਜਦੋਂ ਇੱਥੇ ਪੁਲਿਸ ਖੜ੍ਹੀ ਦੇਖੀ।
ਹਾਂ। ਹੂੰ। ਅੱਛਾ, ਪੁਲਿਸ ਕਿੰਨੀ ਕੁ ਸੀਗੀ ਕੱਲ?
ਪੁਲਿਸ ਬਹੁਤ ਜ਼ਿਆਦਾ ਸੀਗੀ ਜੀ।
ਹੂੰ।
ਇੱਧਰ ਸਕਾਰਪੀਓ ਗੱਡੀਆਂ ਲਾ ਕੇ ਰੱਸੀਆਂ ਬੰਨੀਆਂ ਸੀ ਸਾਰੇ ਪਾਸੇ, ਗੇਟ ਐਂਟਰੀ ਬੰਦ ਕੀਤੀ ਸੀਗੀ।
ਠੀਕ ਹੈ, ਐਂਟਰੀ ਬੰਦ ਸੀਗੀ।
ਹਾਂਜੀ।
ਹੂੰ। ਕੀ ਕਾਰਨ ਮੰਨਦੇ ਹੋ ਜੀ ਐਂਟਰੀਆਂ ਬੰਦ ਕਰ ਰਹੀਆਂ, ਇੰਨੀ ਪੁਲਿਸ ਲਾਉਣੀ ਪਿੰਡ ਦੇ ਵਿੱਚ?
ਬਸ ਜੀ ਚੋਣ ਨਹੀਂ ਹੋਣੀ ਸੀਗੀ, ਇਸੇ ਕਰਕੇ ਵੀ ਸਿੱਧੇ ਆਪਦੇ ਉਹਨਾਂ ਨੇ ਆਪਦੇ ਮੈਂਬਰ।
ਹਾਂ, ਵੀ ਕੋਈ ਹੋਰ ਪਾਰਟੀ ਨਾ ਆ ਜਾਵੇ।
ਹਾਂਜੀ, ਹੋਰ ਦੂਜੇ ਨਾ ਆ ਜਾਣ ਵੀ ਵਿਰੋਧੀ ਪਾਰਟੀ ਸਾਡੇ ਵੀ ਆ ਕੇ ਇਲੈਕਸ਼ਨ ਨਾ ਹੋ ਜੇ, ਇਸੇ ਕਰਕੇ ਸੀਗਾ ਵੀ ਉਹਨਾਂ ਨੇ ਸਿੱਧੇ ਹੀ ਆਪਦੇ ਕਲੀਅਰ ਹੀ ਕਰਨੀ ਸੀਗੀ।
ਹੂੰ ਹੂੰ ਹੂੰ। ਮਤਲਬ ਉਹ ਜਿਹੜੀ ਕੱਲ ਦੀ ਚੋਣ ਬਾਰੇ ਸਿਰਫ ਆਮ ਆਦਮੀ ਪਾਰਟੀ ਨੂੰ ਪਤਾ ਸੀਗਾ?
ਹਾਂਜੀ, ਉਹਨਾਂ ਨੂੰ ਹੀ ਪਤਾ ਸੀਗਾ, ਸਾਨੂੰ ਕਿਸੇ ਨੂੰ ਨਹੀਂ ਜੀ, ਨਹੀਂ ਜੀ, ਨਾ ਕਿਸੇ ਨੂੰ ਨਹੀਂ ਪਤਾ।
ਹੂੰ। ਕੋਈ ਅਕਾਲੀ, ਕਾਂਗਰਸੀ, ਬੀਜੇਪੀ ਕਿਸੇ ਨੂੰ ਨਹੀਂ ਪਤਾ? ਹਾਂ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਜੀ, ਅੱਛਾ, ਇਸ ਤੋਂ ਬਾਅਦ ਕੀ, ਇਸ ਤੋਂ ਬਾਅਦ ਕਾਰਵਾਈ ਜਾਂ ਐਕਸ਼ਨ ਤੁਸੀਂ ਕਿੱਥੇ ਜਾਓਗੇ ਇਸ ਚੋਣ ਤੋਂ ਬਾਅਦ?
ਉਹ ਜ਼ਿਆਦਾ ਵੀ ਕਹਿੰਦੇ ਸਾਡੇ ਨਾਲ ਹੀ ਜਾਣਾ ਮਗਰ।
ਕੋਈ ਇਹਦੇ ਉੱਤੇ ਲਓਗੇ ਐਕਸ਼ਨ ਜੀ ਇਹ ਤੋਂ ਬਾਅਦ?
ਬਿਲਕੁਲ ਜੀ, ਲੈ ਐਕਸ਼ਨ ਲਵਾਂਗੇ।
ਹੂੰ
ਐਕਸ਼ਨ ਅਸੀਂ ਅੱਗੇ ਪੰਚਾਇਤ ਇਲੈਕਸ਼ਨ ਦਾ ਵੀ ਲਿਆ ਪਿਆ।
ਜੀ।
ਜਿਹੜਾ ਮੌਜੂਦਾ ਸਰਪੰਚ ਹੈਗਾ, ਉਹਦਾ ਜਿਹੜਾ ਗੜੇ ਵਲੇ ਹੋਏ ਆ, ਜਿਹਨਾਂ ਦਾ ਪੰਚਾਇਤ 'ਤੇ ਕਬਜ਼ਾ, ਪੰਚਾਇਤ ਦੀ ਜਗ੍ਹਾ 'ਤੇ ਕਬਜ਼ਾ,
ਹੂੰ
ਉਹਦਾ ਜਿਹੜਾ ਪ੍ਰਬੰਧਕ ਆ, ਉਹਦਾ ਸਾਨੂੰ ਪਤਾ ਨਹੀਂ ਸੀ ਪਹਿਲਾਂ, ਸਾਡੇ ਮੈਂਬਰ ਪੰਚਾਇਤ ਵੱਲੋਂ ਉਹਦੇ ਖਿਲਾਫ ਪਈ ਸੀ ਰਿਟ। ਉਸ ਤੋਂ ਮਗਰੋਂ ਜਿਹੜੀ ਆ ਉਹਦਾ ਪ੍ਰਬੰਧਕ ਸੀਗਾ ਆਪਣਾ ਲੱਗਾ ਪਿਆ, ਜੋ ਪੰਚਾਇਤਾਂ ਭੰਗ ਹੋ ਗਈ ਆ, ਉਹਦੇ ਵੱਲੋਂ ਵੀ ਡੀਸੀ ਦੇ ਕੇਸ ਪਾਇਆ। ਪਰ ਪ੍ਰਬੰਧਕ ਨੇ ਤਾਂ ਉਹੀ ਕੋਈ ਕਰਨਾ ਜਿਹੜਾ ਕੋਈ ਸਰਪੰਚ ਨੇ ਕਰਨਾ, ਪਰ ਉਹਨੂੰ ਹੀ ਚੈਲੰਜ ਕਰੀ ਬੈਠੇ ਆ। ਇਕੱਲੇ ਮੈਂ ਸਰਪੰਚ ਦੀ ਚੋਣ ਨਹੀਂ ਕੀਤਾ ਗਾ, ਮੈਂਬਰਾਂ ਦੀਆਂ ਵੀ ਕੀਤੀਆਂ। 6 ਮੈਂਬਰਾਂ ਦੇ ਜਿਹੜੇ ਕਾਗਜ਼ ਰੱਦ ਕੀਤੇ ਆ, ਸਰਪੰਚ ਦੀ ਕੀਤੀ ਆ, ਉਹਨੂੰ ਚਾਹੀ ਪਟੀਸ਼ਨ ਆ ਪਾਈ ਬੈਠੇ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ।